ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਨਤੂਨੋ ਮਾਰਿਆਂ ਤੇ ਆਨੰਦ ਲੈ ਰਹੇ ਆ। ਲਓ ਆਨੰਦ ਲਓ ਛੁੱਟੀਆਂ ਦੇ। Shaan ਲੈ ਰਿਹਾ ਨਜ਼ਾਰੇ। ਸਮੁੰਦਰ ਦੇ ਲੈ ਰਿਹਾ ਨਜ਼ਾਰੇ, ਨਹਾ ਰਿਹਾ। ਓਏ। ਰਸ਼ ਪਿਆ ਆ ਸਾਰਾ, ਭਰੇ ਪਏ ਮਾਰੇ ਲੋਕੀ। ਹੁਣ 1-1:30 ਦਾ ਟਾਈਮ ਹੋ ਗਿਆ, ਰੋਟੀ ਖਾਣ ਨੂੰ ਬਾਹਰ ਨਿਕਲ ਗਏ ਜ਼ਿਆਦਾਤਰ। ਬਾਹਰਲਿਆਂ ਦਾ ਬਹੁਤ ਰਸ਼ ਸੀਗਾ, ਪੂਰਾ ਰਸ਼ ਪਿਆ ਹੋਇਆ। ਆਪਾਂ ਵੀ ਖਾਣਾ ਦਾਣਾ ਖਾਣ ਨੂੰ ਬਾਹਰ ਨਿਕਲੇ ਆ, ਪਾਨੀ ਪੂਨੀ ਖਾ ਕੇ ਫੇਰ ਵਿੱਚ ਵੜਦੇ ਆ, ਠੀਕ ਨੀ? ਆ ਸਮਾਨ ਵੇਚਣ ਵਾਲੇ ਵੀ ਆਏ ਹੋਏ ਆ ਵਿੱਚੇ। ਉਹ ਪਿੱਛੇ ਹੋਟਲ ਵੱਡਾ ਇੱਥੇ ਦਾ ਉੱਚਾ। ਇਹ ਆ ਜੀ ਨਤੂਨੋ ਮਾਰੇ। ਰੋਮਾ ਤੋਂ ਆਉਂਦੀ, ਟਰਮਨੀ ਤੋਂ ਸਿੱਧੀ ਟ੍ਰੇਨ ਨਤੂਨੋ ਇੱਥੇ ਆ ਕੇ ਰੁਕਦੀ, ਲਾਸਟ ਸਟੇਸ਼ਨ ਆ। ਆਓ, ਲਓ ਨਜ਼ਾਰੇ, ਕਰੋ ਆਨੰਦ। ਠੰਡ ਤਾਂ ਨਹੀਂ ਲੱਗਦੀ? ਕਾਂਬਾ ਤਾਂ ਨਹੀਂ ਲੱਗਦਾ ਵਿੱਚ? ਮੌਸਮ ਉੱਦਾਂ ਸੋਹਣਾ ਅੱਜ, ਵਧੀਆ ਮਾਰਿਆਂ ਵਾਲਾ ਮੌਸਮ ਆ। ਮਾਰਿਆਂ ਵਾਲਾ ਮੌਸਮ ਆ। ਹੈਂ? ਆ ਗਏ, ਆ ਗਏ, ਅਸੀਂ ਵੀ ਆਉਣ ਲੱਗੇ ਆਂ ਬਸ। ਪਾਨੀ ਖਾ ਕੇ ਹਟੇ ਆਂ, ਮੈਂ ਕਿਹਾ 10 ਕੁ ਮਿੰਟ ਆਰਾਮ ਕਰ ਲਈਏ। ਖਾਣਾ ਖਾ ਕੇ ਜਦੇ ਨਹੀਂ ਨਹਾਈਦਾ ਹੁੰਦਾ। ਹੈਂ? ਹਾਂ, ਅਸੀਂ ਵੀ ਆਉਂਦੇ ਆਂ। ਆਹ ਹੈ ਵੀ ਪਿੱਛੇ ਲੋਕੇਸ਼ਨ ਬਹੁਤ ਵਧੀਆ। ਦੇਖੋ ਲੋਕੇਸ਼ਨ ਪਿੱਛੇ ਕਿੰਨੀ ਸੋਹਣੀ ਘੈਂਟ ਲੋਕੇਸ਼ਨ ਆ। ਬਾਅਦ 'ਚ ਫੋਟੋ ਵੀ ਪਾਉਂਦੇ ਆ ਇਹਦੀ। ਬਹੁਤ ਵਧੀਆ ਲੋਕੇਸ਼ਨ ਆ। ਕੇਜਾ ਪਿੱਛੇ ਇਹਨਾਂ ਦਾ। ਬਾਕੀ ਇੱਧਰ ਨਾਲ ਨਾਲ ਹੋਟਲ ਪੈ ਜਾਂਦੇ ਆ ਸਾਰੇ। ਇੱਧਰ ਵੀ ਹੋਟਲ ਪੈ ਜਾਂਦੇ ਆ ਆਪਣੇ ਨਾਲ ਨਾਲ। ਬਾਕੀ ਸਮਾਨ ਸਮੂਨ ਵੇਚਣ ਵਾਲੇ ਆਏ ਹੋਏ ਆ ਵਿੱਚੇ। ਹੈਂ? ਕੀ? ਪੈਸੇ ਹੈ ਨਹੀਂ ਭਾਈ, ਪੈਸੇ ਮੁੱਕ ਗਏ ਹੁਣ। ਕੀ ਗੱਲ ਹੈਂ? ਬਾਲ ਲੈਣੀ ਆ, ਬਾਲ ਲੈ ਲੈਂਦੇ ਆ ਬਾਅਦ ਚ, 1 ਮਿੰਟ ਖੜ੍ਹ ਜਾ।
ਨਹਾਉਣ ਲਈ ਬਾਲ ਲੈਣੀ ਆ, ਦੱਸ, ਨਹਾਉਣ ਲਈ ਵੀ ਨਿਆਣੇ ਬਾਲ ਭਾਲਦੇ ਵੇ, ਦੇਖ ਲਓ। ਬਹੁਤ ਵਧੀਆ ਲੋਕੇਸ਼ਨ ਆ। ਠੰਡ ਤਾਂ ਨਹੀਂ ਲੱਗਦੀ? ਕਾਂਪਾ ਤਾਂ ਨਹੀਂ ਲੱਗਦਾ ਵਿੱਚ? ਮੌਸਮ ਉਦਾਂ ਸੋਹਣਾ ਅੱਜ, ਵਧੀਆ ਮਾਰਿਆਂ ਵਾਲਾ ਮੌਸਮ ਆ। ਮਾਰਿਆਂ ਵਾਲਾ ਮੌਸਮ ਆ। ਹੈਂ? ਆ ਗਏ, ਆ ਗਏ, ਅਸੀਂ ਵੀ ਆਉਣ ਲੱਗੇ ਆਂ ਬਸ। ਪਾਣੀ ਖਾ ਕੇ ਹਟੇ ਆਂ, ਮੈਂ ਕਿਹਾ 10 ਕੁ ਮਿੰਟ ਆਰਾਮ ਕਰ ਲਈਏ। ਖਾਣਾ ਖਾ ਕੇ ਜਦੇ ਨਹੀਂ ਨਹਾਈਦਾ ਹੁੰਦਾ। ਹੈਂ? ਹਾਂ, ਅਸੀਂ ਵੀ ਆਉਂਦੇ ਆਂ। ਆਹ ਹੈ ਵੇ ਪਿੱਛੇ ਲੋਕੇਸ਼ਨ ਬਹੁਤ ਵਧੀਆ। ਦੇਖੋ ਲੋਕੇਸ਼ਨ ਪਿੱਛੇ ਕਿੰਨੀ ਸੋਹਣੀ ਘੈਂਟ ਲੋਕੇਸ਼ਨ ਆ। ਬਾਅਦ 'ਚ ਫੋਟੋ ਵੀ ਪਾਉਂਦੇ ਆ ਇਹਦੀ। ਬਹੁਤ ਵਧੀਆ ਲੋਕੇਸ਼ਨ ਆ। ਕੇਜਾ ਪਿੱਛੇ ਇਹਨਾਂ ਦਾ। ਬਾਕੀ ਇੱਧਰ ਨਾਲ ਨਾਲ ਹੋਟਲ ਪੈ ਜਾਂਦੇ ਆ ਸਾਰੇ। ਇੱਧਰ ਵੀ ਹੋਟਲ ਪੈ ਜਾਂਦੇ ਆ ਆਪਣੇ ਨਾਲ ਨਾਲ। ਬਾਕੀ ਸਮਾਨ ਸਮੂਨ ਵੇਚਣ ਵਾਲੇ ਆਏ ਹੋ ਆ ਵਿੱਚੇ। ਹੈਂ? ਕੀ? ਪੈਸੇ ਹੈ ਨਹੀਂ ਭਾਈ, ਪੈਸੇ ਮੁੱਕ ਗਏ ਹੁਣ। ਕੀ ਗੱਲ ਹੈਂ? ਬਾਲ ਲੈਣੀ ਆ, ਬਾਲ ਲੈ ਲੈਂਦੇ ਆ ਬਾਅਦ ਚ, 1 ਮਿੰਟ ਖੜ੍ਹ ਜਾ। ਨਹਾਉਣ ਲਈ ਬਾਲ ਲੈਣੀ ਆ, ਦੱਸ, ਨਹਾਉਣ ਲਈ ਵੀ ਨਿਆਣੇ ਬਾਲ ਭਾਲਦੇ ਵੇ, ਦੇਖ ਲਓ। ਬਹੁਤ ਵਧੀਆ ਲੋਕੇਸ਼ਨ ਆ। ਛੁੱਟੀਆਂ ਦਾ ਆਨੰਦ ਲੈ ਰਹੇ ਆ ਜੀ, ਨਹਾ ਰਹੇ ਆ ਲੂਣ ਵਾਲੇ ਪਾਣੀ ਨਾਲ ਸਮੁੰਦਰ ਦੇ ਵਿੱਚ, ਕਰ ਰਹੇ ਆ ਆਪਣੀਆਂ ਸਾਲ ਭਰ ਦੀਆਂ ਥਕਾਵਟਾਂ ਦੂਰ। ਵਧੀਆ ਨਹਾ ਕੇ ਸਰੀਰ ਬਿਲਕੁਲ ਹਲਕਾ ਹੋ ਜਾਂਦਾ, ਹਲਕਾ ਹੋ ਗਿਆ। ਘੰਟਾ ਡੇਢ ਘੰਟਾ ਪਾਣੀ 'ਚ ਰਹੇ ਆ ਤਾਂ ਹੁਣ ਆ ਕੇ ਬਾਹਰ ਬੈਠੇ ਆ ਤਾਂ ਥੱਕਿਆ ਥੱਕਿਆ ਮਹਿਸੂਸ ਕਰਦਾ ਸਰੀਰ। ਵਧੀਆ ਐਕਸਰਸਾਈਜ਼ ਸੋਹਣੀ ਹੋ ਜਾਂਦੀ ਆ। ਆਓ, ਲਓ ਸਾਰੇ ਜਣੇ ਆਨੰਦ ਮਾਰਿਆਂ ਦੇ। ਆਹ ਗਲੀ ਬਣਾਈ ਹੋਈ ਹੈ ਇਹਨਾਂ ਨੇ ਏਦਾਂ ਵਿੱਚ ਪੱਥਰਾਂ ਦੀ ਸੜਕ। ਇਹਦੇ ਉੱਤੇ ਲੋਕੀ ਬਹਿ ਬਹੂ ਜਾਂਦੇ ਆ, ਆਪਣਾ ਖਾਣਾ ਦਾਣਾ ਖਾਓ ਬਹਿ ਕੇ ਜਿੱਦਾਂ ਮਰਜ਼ੀ। ਆਹ ਕਾਂ ਬਹੁਤ ਬੜੀ ਦੇਰ ਬਾਅਦ ਦੇਖਿਆ। ਆਹ ਦੇਖ ਲਓ, ਇਟਲੀ 'ਚ ਕਾਂ ਵੀ ਹੈਗੇ ਆ। ਦੇਖਿਆ ਨਹੀਂ ਸੀ ਕਾਂ, ਬਹੁਤ ਟਾਈਮ ਹੋ ਗਿਆ। ਇਟਲੀ 'ਚ ਹੈਗੇ ਕਾਂ। ਉੜ ਗਿਆ, ਉੜ ਗਿਆ, ਕਾਂ ਉੜ ਗਿਆ। ਉਹਨੂੰ ਪਤਾ ਲੱਗ ਗਿਆ ਭਈ ਮੈਨੂੰ ਦੇਖ ਰਹੇ ਆ।
ਮੇਰੇ ਘਰੇ ਆ ਕੇ ਆਲੂ ਵਾਲੇ ਪਰੌਂਠੇ ਹੋਏ, ਕਹਿੰਦਾ ਫੇਰ ਦੋ ਖਾ ਲਵਾਂਗੇ।
ਅੱਛਾ, ਆਲੂ ਵਾਲੇ ਪਰੌਂਠੇ ਵੀ ਛੱਡਣੇ ਨਹੀਂ ਹੈ। ਹਾਂ, ਅੱਛਾ। ਆਏ ਸਮਝ ਕੇ ਹਲਕਾ ਫੁਲਕਾ ਖਾਣਾ ਚਾਹੀਦਾ ਹਨਾ, ਨਹਾਤੇ ਹੋ।
ਸਵਿਮਿੰਗ ਕੀਤੀ ਹੋਵੇ।
ਸਵਿਮਿੰਗ ਕੀਤੀ ਹੋਆ। ਲੈ ਵੀ ਸ਼ਾਨੇ ਨੇ ਬੜੇ ਨਜ਼ਾਰੇ ਲਏ ਉਦਾਂ। ਕਿੰਨੇ ਘੰਟੇ ਨਹਾਤਾ ਅੱਜ?
3।
3 ਘੰਟੇ ਨਹਾਤਾ ਦੇਖ ਲਾ ਪਾਣੀ ਦੇ ਵਿੱਚ ਅੱਜ।
ਹੁਣ ਪੈਰ ਲਿਬੜੇ ਆ।
ਰਿਕਾਰਡ ਕਾਇਮ ਕਰਤਾ, 3 ਘੰਟੇ ਨਹਾ ਕੇ ਹਟਿਆ ਪਾਣੀ ਦੇ ਵਿੱਚ। ਅੱਜ ਤਾਂ ਨਜ਼ਾਰੇ ਆਏ, ਨਜ਼ਾਰੇ ਗਏ ਹਨਾ।
ਨਜ਼ਾਰੇ ਆਉਂਦੇ ਨੇ, ਨਜ਼ਾਰੇ।
ਵਧੀਆ ਉਦਾਂ ਨਹਾਉਣ ਨਾਲ ਸਰੀਰ ਖੁੱਲ੍ਹਦਾ। ਨਹੀਂ ਘਰੇ ਬੈਠੇ ਸੌਂ ਜਾਣਾ ਹੈਗਾ ਅੱਵਲ ਤਾਂ ਰੋਟੀ ਖਾ ਕੇ। ਇੱਥੇ ਆ ਗਏ ਤਾਂ ਐਸਾ ਆ ਗਏ ਤਾਂ ਦੂਜਾ ਹੀ ਲਿਆ, ਲਾਹਾ ਹੀ ਲਿਆ, ਵਧੀਆ ਨਹਾ ਲਿਆ। ਆ ਨਾਲ ਹੀ ਲਈ ਫਿਰਦੇ ਆ, ਜਿੱਥੇ ਦੇਖਦੇ ਆ ਉੱਥੇ ਬਹਿ ਜਾਂਦੇ ਆ ਕੰਢੇ ਤੇ ਮਾਰਿਆਂ ਦੇ ਤੇ।
ਉਹ ਇੱਕ ਸੁੱਤਾ ਪਿਆ ਆਰਾਮ।
ਹਾਂ, ਨਾਲ ਹੀ ਲਈ ਫਿਰਦੇ ਆ ਸਾਰੇ। ਆ ਨਿਆਣੇ ਵੀ ਛੋਟੇ ਛੋਟੇ ਲੱਗੇ ਹੋਏ ਆ ਖੇਡਣ ਵਿੱਚ। ਸ਼ਾਨ ਦਾ ਨਹੀਂ ਜੀ ਕਰਦਾ ਹੈ ਨਿਕਲਣੇ ਨੂੰ ਬਾਹਰ। ਹੁਣ ਚੱਪਲਾਂ ਧੋਣ ਦੇ ਬਹਾਨੇ ਚੱਲ ਗਿਆ ਵਿੱਚ। ਹੈਂ ਓਏ, ਹੈਂ? ਕਰਦਾ ਨਹੀਂ ਹੈ ਜੀ। ਹੁਣ ਕਹਿੰਦਾ ਚੱਪਲਾਂ ਧੋਣ ਚੱਲਿਆ, ਚੱਪਲਾਂ ਧੋਣ ਦੇ ਬਹਾਨੇ ਚੱਲ ਗਿਆ। ਦੇਖ ਲੈ ਵੀ ਕਿੱਥੇ ਤੱਕਰ ਪਾਣੀ, ਪਾਣੀ, ਪਾਣੀ ਆ ਹਨਾ, ਮੂਹਰੇ ਦੀਂਹਦਾ ਹੀ ਨਹੀਂ ਅੱਗੋਂ ਗਾਹਾਂ ਦਾ ਕੋਈ ਸਿਰਾ ਤਾਂ ਦੀਂਹਦਾ ਹੀ ਨਹੀਂ ਸਮੁੰਦਰ ਦਾ। ਪਾਣੀ ਪਾਣੀ ਆ ਜਿੱਧਰ ਨੂੰ ਹੈਗਾ। ਇੱਧਰ ਨੂੰ ਕਰੀਂ ਮੂੰਹ। ਪਾਣੀ ਪਾਣੀ ਆ ਸਾਰੇ ਪਾਸੇ। ਸ਼ਾਨ, ਇੱਧਰ ਦੇਖੀਂ। ਮੈਂ ਕਿਹਾ ਫੋਟੋ ਖਿੱਚ ਲਈਏ ਇੱਕ। ਹੈਂ ਓਏ। ਚੱਲ ਆ ਜਾ ਹੁਣ ਬਾਹਰ। ਇੱਥੇ ਰਹਿਣ ਦੀ ਸਲਾਹ ਲੱਗਦੀ ਐ ਸ਼ਾਨੇ ਦੀ। ਉਹ ਜਾਣਾ ਕਿ ਇੱਥੇ ਰਹਿਣਾ ਅੱਜ? ਹੈਂ ਓਏ, ਇੱਥੇ ਰਹਿਣਾ? ਇਹ ਨਹੀਂ ਜਾਂਦਾ ਬਈ।
ਇਹ ਨਹੀਂ ਰਹਿੰਦਾ ਜਾਂਦਾ ਅੱਜ ਘਰ ਨੂੰ, ਇਹ ਨਹੀਂ ਅੱਜ ਜਾਂਦਾ ਘਰ ਨੂੰ। ਆਪਣਾ ਸਮਾਨ ਇੱਥੇ ਰੱਖਿਆ ਆ। ਵੱਟੇ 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 ਆ। ਨਾਲ ਨਾਲ ਸਾਰਾ ਸ਼ਹਿਰ ਆ ਪਿੱਛੇ। ਇੱਧਰ ਸਮੁੰਦਰ ਨਹਾਉਣ ਨੂੰ। ਕੀ ਚੀਜ਼ ਕੁਦਰਤ ਨੇ ਬਣਾਈ ਹੋਈ ਆ। ਪਿੱਛੇ ਹੋਟਲ ਆ, ਕਿੱਡਾ ਉੱਚਾ ਹੋਟਲ ਆ ਕੰਢੇ ਦੇ ਉੱਤੇ, ਬਿਲਕੁਲ ਸਮੁੰਦਰ ਦੇ। ਨਾਲ ਨਾਲ ਸ਼ਹਿਰ, ਘਰ, ਕਿੰਨੇ ਸੋਹਣੇ ਹੋਟਲ ਬਣੇ ਹੋਏ ਆ। ਵਧੀਆ ਏਰੀਆ। ਇਹ ਪੈ ਜਾਂਦਾ ਨੇਤੂਨੋ, ਆਂਸੀਓ ਨੇਤੂਨੋ। ਰੋਮਾ ਤੋਂ ਆਉਂਦੀ ਟ੍ਰੇਨ ਇੱਥੇ ਨੂੰ, ਆਖਰੀ ਸਟੇਸ਼ਨ ਆ ਟ੍ਰੇਨ ਦਾ ਤਕਰੀਬਨ। ਵਧੀਆ ਏਰੀਆ, ਪਾਣੀ ਪੂਣੀ ਵੀ ਠੀਕ ਆ, ਸਾਫ਼ ਆ, ਬਹੁਤਾ ਦੂਜਾ ਨਹੀਂ ਹੈਗਾ। ਪਾਣੀ ਪੂਣੀ ਵੀ ਸਾਫ਼ ਆ, ਬਹੁਤ ਵਧੀਆ ਪਾਣੀ, ਨਹਾਉਣ ਨੂੰ ਵਧੀਆ। ਬਾਕੀ ਪੀਤੇ ਏਦਾਂ ਲੱਗਣ ਲੱਗ ਪੈਂਦੀ ਆ ਜਿੱਦਾਂ ਵਿੱਚੋਂ ਨਹਾ ਕੇ ਆਉਂਦਾ, ਏਦਾਂ ਕੋਈ ਚੰਗੇ ਲੂਣ ਵਾਲੀ ਹੈ ਨਾ ਸਬਜ਼ੀ ਸੁਬਜ਼ੀ ਖਾਧੀ ਹੁੰਦੀ ਆ। ਬੁੱਲ੍ਹਾਂ ਨੂੰ ਜੀਭ ਲਾਈ ਚਲੋ, ਜਿੱਦਾਂ ਲੂਣ ਲੂਣ ਜਿਹਾ ਆਉਂਦਾ ਹਨਾ।
ਲੂਣ ਦਾ ਸਵਾਦ ਜ਼ਿਆਦਾ।
ਲੂਣ ਦਾ ਸਵਾਦ ਜ਼ਿਆਦਾ ਆਉਂਦਾ। ਉੱਦਾਂ ਘਰ ਜਾ ਕੇ ਬਿਨਾਂ ਲੂਣ ਤੋਂ ਖਾਣੀ ਚਾਹੀਦੀ ਦਾਲ ਸਬਜ਼ੀ, ਹੈ ਨਾ।
ਨਹਾ ਕੇ ਚੱਲ ਜਾਵੇ, ਬਿਨਾਂ ਲੂਣ ਤੋਂ ਖਾਵੇ।
ਹੋ, ਜਾਂ ਫੇਰ ਜੇ ਰੋਟੀ ਰੂਟੀ ਲਿਆਵੇ ਇੱਥੇ, ਪਾਣੀ ਨਾਲ ਇਹਦੇ ਵਿੱਚ ਭੇ ਲਵੇ। ਪਾਣੀ ਨਾਲ ਭੇ ਕੇ ਖਾਈ ਚੱਲੇ, ਕਿ ਲੂਣ ਵਾਲੀ ਬਣ ਜਾਂਦੀ ਹੈ। ਜੇ ਉੱਦਾਂ ਇਹ ਪਾਣੀ ਲੈ ਜਾਵੇ ਘਰ, ਆਟਾ ਗੁੰਨ ਲਵੇ, ਲੂਣ ਵਾਲੀਆਂ ਰੋਟੀਆਂ ਬਣਾ ਲਵੇ।
ਆਟਾ ਗੁੰਨ ਲਵੇ।
ਵਧੀਆ ਚੀਜ਼ ਆ, ਹਨਾ? ਕੀ ਚੀਜ਼ ਬਣਾਈ ਉਹ ਕੁਦਰਤ ਨੇ। ਹੈਗਾ ਪਾਣੀ ਆ, ਇਹ ਵੀ ਦੇਖ ਲਾ, ਹੈਂ, ਇਹ ਲੂਣ ਵਾਲਾ ਹੈਗਾ ਪਾਣੀ ਆ। ਆ ਗਿਆ ਸਾਹਿਬ? ਹੈ ਸਾਹਿਬ, ਆ ਗਿਆ ਫੇਰ? ਕਿੱਦਾਂ, ਭਰ ਗਿਆ ਮਨ ਕਿ ਨਹੀਂ? ਹਲੇ ਵੀ ਨਹੀਂ ਭਰਿਆ ਮਨ? ਅੱਛਾ। ਇਹ ਬੰਦੇ ਮੁੰਡੇ ਦਾ ਮਨ ਨਹੀਂ ਵੀ ਭਰਦਾ, ਦੇਖ ਲਾ। ਹੈਂ? ਇਹਨੂੰ ਜਿੰਨਾ ਚਿਰ ਮਰਜ਼ੀ ਨਵ੍ਹਾਈ ਚੱਲ, ਹਨਾ?
ਹੁਣ ਕੀ ਗੱਲ ਹੋ ਗਈ? ਰੇਤਾ ਲਾਉਣਾ ਏਦਾਂ ਮੂਹਰੇ ਪੈਰ ਤੇ ਠੋਕਰ ਨਾ ਮਰਾ ਲਈ। ਆਹੋ, ਬਾਅਦ ਚ ਕਹੂੰਗਾ ਪਈ ਪੈਰ ਤੇ ਠੋਕਰ ਵੱਜੀ।
ਸੱਟ ਲੱਗ ਗਈ।
ਆਹੋ, ਬਾਅਦ ਚ ਕਹੂੰਗਾ ਵੀ ਸੱਟ ਲੱਗੀ ਮੇਰੇ। ਇਹ ਲੋਕ ਹੀ ਜਿੱਦਾਂ ਜ਼ਿਆਦਾ ਟਾਈਮ ਬਾਹਰ ਧੁੱਪੇ ਪੈਂਦੇ ਆ ਹਨਾ, ਆਪਾਂ ਜਿੱਦਾਂ ਜ਼ਿਆਦਾ ਟਾਈਮ ਪਾਣੀ 'ਚ ਰਹਿੰਦੇ ਆ, ਇਹਨਾਂ ਦੇ ਨਾਲੋਂ ਆਪਣਾ ਇਹ ਫਰਕ ਆ। ਇਹ ਲੋਕੀ ਆ ਕੇ ਬਾਹਰ ਜਿੱਦਾਂ ਇੱਕ ਵਾਰੀ ਜਾਏ ਉਹਦੇ ਵਿੱਚ ਆ ਕੇ ਧੁੱਪੇ ਪੈ ਜਾਂਦੇ ਆ, ਰਿਲੈਕਸ ਆਪਣਾ ਆਰਾਮ ਕਰਦੇ ਆ। ਆਪਾਂ ਜਦੋਂ ਆਉਂਦੇ ਆ, ਆਪਾਂ ਕੱਪੜੇ ਖੋਲ ਕੇ ਪਾਣੀ 'ਚ ਵੜ ਜਾਂਦੇ ਆ ਤੇ ਆਪਾਂ ਉਦੋਂ ਨਿਕਲਦੇ ਜਦੋਂ ਘਰ ਨੂੰ ਜਾਣਾ ਹੁੰਦਾ। ਇਹ ਫਰਕ ਹੈ ਇਹਨਾਂ ਦੇ ਨਾਲੋਂ। ਇਹ ਲੋਕ ਨਹਾਉਂਦੇ ਹੈਗੇ ਆ, ਪਰ 5-7 ਮਿੰਟ ਨਹਾ ਕੇ ਫਿਰ ਲੰਮੇ ਪੈ ਜਾਂਦੇ ਆ, ਬਾਹਰ ਆ ਕੇ ਧੁੱਪੇ ਪੈ ਜਾਂਦੇ ਆ। ਜਿੱਦਾਂ ਇਹ ਚਮੜੀ ਦੇ ਹਿਸਾਬ ਆ, ਜਿੱਦਾਂ ਆਪਾਂ ਵਿਟਾਮਿਨ ਡੀ ਆਪਣੇ ਕੋਲ ਜ਼ਿਆਦੇ ਹੁੰਦੇ ਆ, ਆਪਾਂ ਘਟਾਉਣ ਲੱਗ ਪਈਦਾ, ਆਉਂਦੇ ਪਾਣੀ 'ਚ ਵੜ ਜਾਈਦਾ। ਨਹਾ ਕੇ ਨਿਕਲੇ, ਕਿੱਦਾਂ ਕਿੱਦਾਂ ਮਹਿਸੂਸ ਕਰ ਰਹੇ ਆ?
ਹਲਕਾ ਹਲਕਾ ਮਹਿਸੂਸ ਕਰ
ਹੋਇਆ ਸਰੀਰ ਹਲਕਾ?
ਥਕਾਵਟ ਲੱਗੀ।
ਥਕਾਵਟਾਂ ਲੱਗ ਗਈਆਂ। ਜੋ ਮਟਰ ਪਨੀਰ ਖਾਧਾ ਸੀਗਾ ਹਫਤੇ ਦਾ, ਪਕੌੜੇ ਸਭ। ਚੱਪਲਾਂ ਕਿਹਦੀਆਂ? ਚਲੋ ਬਸ ਕਰੋ। ਆ ਚੱਪਲਾਂ ਵੀ, ਚੱਪਲਾਂ ਹੜ ਗਈਆਂ ਚੱਪਲਾਂ। Shaan ਦੀਆਂ ਚੱਪਲਾਂ ਹੜ ਗਈਆਂ। ਜਮਾ ਛੱਲਾਂ ਮਾਰਿਆ ਸਮੁੰਦਰ, ਨਜ਼ਾਰਾ ਆ ਗਿਆ, ਥਕਾਵਟ ਲਹਿ ਗਈ ਆ ਕੇ।
ਓ ਬਈ, ਆ ਗਏ ਸਮੁੰਦਰ ਤੇ, ਥਕੇਵਾਂ ਗਿਆ ਲੈ। 2 ਘੰਟੇ ਰਹੇ ਪਾਣੀ ਦੇ ਵਿੱਚ। ਹੈਂ Shaan, ਕਿੱਦਾਂ ਲੱਗਾ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਬਹੁਤ ਵਧੀਆ ਲੱਗਾ। ਨਜ਼ਾਰਾ ਆ ਗਿਆ। ਕੱਲ੍ਹ ਨੂੰ ਆਵਾਂਗੇ ਫੇਰ, ਹੁਣ 2 ਘੰਟੇ ਕੱਲ੍ਹ ਨੂੰ ਲਾਵਾਂਗੇ ਵਿੱਚ।
ਅੱਜ 1.5 ਘੰਟਾ।
ਹਾਂ, ਸਭ ਲੋਕ ਆਪਣਾ ਕਰ ਰਹੇ ਆ ਇੰਜੋਏ। ਗਰਮੀਆਂ ਗਰਮੀਆਂ ਆਓ, ਨਹਾਓ ਸਮੁੰਦਰ ਤੇ ਆ ਕੇ।
ਕਿੰਨਾ ਸੋਹਣਾ ਲੱਗਦਾ।
ਪਾਣੀ ਦੀਆਂ ਲਹਿਰਾਂ ਆ ਰਹੀਆਂ, ਪੂਰਾ
ਮੇਰਾ ਪੈਰ ਸਾਰਾ
ਰੇਤਾ ਕੱਢ ਕੱਢ ਬਾਹਰ ਰੱਖ ਲਈਆਂ।
ਮੇਰਾ ਪੈਰ ਸਾਰਾ।
ਜਿੱਦਾਂ ਜਿੱਦਾਂ ਸ਼ਾਮ ਪਈ ਜਾਂਦੀ ਹੈ, ਲਹਿਰਾਂ ਵਧੀ ਜਾਂਦੀਆਂ।
ਮੇਰਾ ਪੈਰ।
ਦੁਪਹਿਰੇ ਐ ਸ਼ਾਂਤ ਸੀ ਪੂਰਾ ਸਮੁੰਦਰ।
ਮੇਰਾ ਪੈਰ।
Shaan ਦਾ ਜੀ ਨਹੀਂ ਕਰਦਾ ਹਲੇ ਵੀ ਜਾਣ ਨੂੰ ਘਰ ਨੂੰ। ਹੈਂ Shaan, ਜੀ ਨਹੀਂ ਕਰਦਾ ਹਲੇ ਜਾਣ ਨੂੰ ਘਰ ਨੂੰ? ਹਾਂ। ਇਹ ਜਿਆਦਾ ਵੜਿਆ, ਜਿਆਦਾ ਨਹੀਂ ਗਲਿਆ ਇਹ। ਆਇਆ ਚੱਲੀਏ ਭਰਾਵਾ, ਘਰ ਨੂੰ ਚੱਲੀਏ। ਇਹਦਾ ਨਹੀਂ ਜੀ ਕਰਦਾ ਜਾਣ ਨੂੰ। ਸੂਰਜ ਛਿਪਣ ਲੱਗਾ ਉੱਧਰ, ਉਹ ਦੇਖ। ਕਿੱਦਾਂ? ਆਹੋ, ਇਹ ਤਾਂ ਨਹਾ ਕੇ ਹੋਣਾ ਸਾਫ਼। ਚਲੋ। ਹਾਂਜੀ, ਚਲੋ ਠੀਕ ਹੈ ਜੀ, ਅਸੀਂ ਤਾਂ ਲੈ ਲਿਆ ਆਨੰਦ 3-4 ਘੰਟੇ ਮਾਰੇ ਦੇ ਵਿੱਚ ਤੇ ਹੁਣ ਥੱਕ ਗਏ, Shaan ਵੀ ਥੱਕ ਗਿਆ ਸਰ। ਤੇ ਚਾਰ ਆਇਆ ਸੀ 11 ਵਜੇ ਦੇ, ਵੱਜ ਗਏ 3:30। ਤੇ 4 ਘੰਟੇ ਕਰ ਲਿਆ, ਆਨੰਦ ਲੈ ਲਿਆ। ਤੇ ਹੁਣ ਆਪਾਂ ਇਹ ਵੀਡੀਓ ਬੰਦ ਕਰਦੇ ਆ ਇੱਥੇ। ਤੇ ਦੱਸਿਓ ਕਿੱਦਾਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਬਾਕੀ ਵਧੀਆ ਮਾਰੇ ਇੱਥੇ, ਸੋਹਣੇ ਸਾਫ਼ ਸੀਗੇ। ਨਤੂਨੋ ਪੈ ਜਾਂਦਾ ਇਹ ਆਪਣੇ, ਨਤੂਨੋ ਮਾਰੇ ਵਧੀਆ ਆ। ਇੱਥੇ ਪਾਰਕਿੰਗ ਪੂਰਕਿੰਗ ਵੀ ਗੱਡੀਆਂ ਵਾਸਤੇ ਹੈਗੀ ਲਾਗੇ ਤੇ ਵਧੀਆ ਪੈ ਜਾਂਦੇ ਆ। ਠੀਕ ਆ ਮਾਰੇ ਨਹਾਉਣ ਨੂੰ। ਤੇ ਚਲੋ ਠੀਕ ਆ, ਤੇ ਬੰਦ ਕਰਦੇ ਆ ਹੁਣ ਵੀਡੀਓ, ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਓਕੇ ਜੀ, ਚੰਗਾ।